ਸਿਮਰੋ ਜਾਸ ਬਿਸੰਬਰ ਏਕੈ, ਨਾਮ ਜਪਤ ਅਗਨਤ ਅਨੇਕੈ।
ਸਿਮਰੋ
ਸਿਮਰੋ ਜਾਸ ਬਿਸੰਬਰ ਏਕੈ।
ਸਿਮਰੋ ਜਾਸ
ਬਿਸੰਬਰ, ਬਿਸੰਬਰ, ਬਿਸੰਬਰ।
ਸਿਮਰੋ ਜਾਸ, ਇੱਥੇ ਕੌਮਾ ਲਾ ਕੇ ਫਿਰ ਬੋਲਣਾ ਗਾਹਾਂ।
ਕੌਮਾ ਸਿਮਰੋ ਜਾਸ, ਕਿਉਂਕਿ ਪਹਿਲਾਂ ਸਿਮਰਨ ਨੇ
ਸਿਮਰੋ ਜਾਸ ਬਿਸੰਬਰ
ਬਿਸੰਬਰ ਇੱਕ ਹੈ, ਸਿਮਰਨਾ ਕਿਹਨੂੰ ਹੈ?
ਕਿਹਾ ਨਾ ਆਪ,
ਉਹਨੂੰ ਸਿਮਰੋ। ਉਹ ਕੌਣ ਹੈ?
ਬਿਸੰਬਰ, ਬਿਸੰਬਰ,
ਜਾਸ ਉਹਨੂੰ ਬਿਸੰਬਰ ਇੱਕ ਹੈ, ਜੋ ਇੱਕੋ ਹੀ ਹੈ ਬਿਸੰਬਰ, ਉਹਨੂੰ ਸਿਮਰੋ।
ਬਿਸੰਬਰ ਏਕੈ।
ਇੱਕ ਹੀ ਆ।
ਉਹ ਤਾਂ ਗਿਆ ਸਿਮਰਨਾ ਕਿਹਨੂੰ ਹੁਣ ਦੱਸਦਾ, ਸਿਮਰ ਸਿਮਰ ਸੁਖ ਪਾਵੋ ਨਾ।
ਮੈਂ ਸਿਮਰਨ ਕਿਹਨੂੰ ਗਿਆ?
ਹਾਂਜੀ ਹਾਂਜੀ।
ਮੈਂ ਤਾਂ ਬਿਸੰਬਰ ਨੂੰ
ਸੁਣੋ
ਵਿਸ਼ਵ ਜਿਹਨੇ ਭਰਿਆ ਹੈ, ਵਿਸ਼ਵ ਆ ਸਾਰਾ ਵਿਸ਼ਵ ਹੈ ਨਾ, ਜਿੰਨੀਆਂ ਜੂਨੀਆਂ ਜਿਹੜਾ ਸਾਰਿਆਂ ਦੇ ਵਿੱਚ ਹੈ, ਉਹਨੂੰ ਸਿਮਰਦਾ ਮੈਂ ਤਾਂ। ਬਿਸੰਬਰ ਤਾਂ ਹੈ, ਵਿਸ਼ਵ ਹੈ ਜੋ ਵਿਸ਼ਵ ਉਹਨੂੰ ਕਹਿੰਦੇ ਨੇ ਜਿੱਥੇ ਆਤਮਾ ਹੋਵੇ।
ਠੀਕ ਹੈ।
ਜੱਗ ਉਹਨੂੰ ਕਹਿੰਦੇ ਨੇ ਜਿੱਥੇ ਜੀਵਨ ਹੋਵੇ। ਜਿੱਥੇ ਜੀਵਨ ਨਹੀਂ ਉਹ ਜੱਗ ਨਹੀਂ ਹੈ, ਸੂਰਜ ਜੱਗ ਨਹੀਂ ਹੈ।
ਇਹ ਲੈਂਡ ਦਾ ਨਾਮ ਵਿਸ਼ਵ ਕਹੀ ਜਾਂਦੇ ਨੇ ਇਹ ਨਾ, ਮਤਲਬ ਕਿ ਹਾਂ ਲੈਂਡ ਦਾ ਨਾਮ ਵਿਸ਼ਵ ਨਹੀਂ ਹੈ।
ਉਹ ਚਲੋ ਉਹਨਾਂ ਦਾ ਉਹ ਹਾਂ ਉਹ ਨਹੀਂ ਹੈ। ਬਿਸੰਬਰ ਲਫ਼ਜ਼ ਗੁਣਵਾਚਕ ਹੈ।
ਹੂੰ
ਵਿਸ਼ਵ ਜਿਹਨੇ ਭਰਿਆ ਹੋਇਆ ਹੈ ਉਹ ਬਿਸੰਬਰ ਹੈ ਜੂਨੀਆਂ ਨਾਲ। ਉੱਥੇ ਸਾਡੇ ਕੋਲ ਪਹਿਲਾਂ ਕੀ ਹੈ? ਪਹਿਲਾਂ ਸਾਡੇ ਕੋਲ ਪਾਣੀ ਅੱਡ ਹੈ,
ਹੂੰ
ਆਕਾਸ਼ ਵੀ ਅੱਡ ਹੈ, ਹਵਾ ਵੀ ਵੱਖਰੀ ਹੈ, ਅੱਗ ਵੀ ਵੱਖਰੀ ਹੈਗੀ ਹੈ ਸਾਡੇ ਕੋਲ। ਠੀਕ ਹੈ ਜੀ, ਇਹ ਚੀਜ਼ਾਂ ਵੱਖਰੀਆਂ ਵੱਖਰੀਆਂ ਨੇ ਸਾਡੇ ਕੋਲ, ਮਿੱਟੀ ਵੀ ਵੱਖਰੀ ਹੈਗੀ ਹੈ
ਹੂੰ
ਸਾਡੇ ਕੋਲ। ਇੱਥੇ ਪੰਜੇ ਤੱਤ ਮੌਜੂਦ ਨੇ। ਇਹ ਵਿਸ਼ਵ ਨਹੀਂ ਹੈ। ਵਿਸ਼ਵ ਕਿੱਥੇ ਕਦ ਵਿਸ਼ਵ ਹੈ? ਜਿੱਥੇ ਚਿੰਤਾ ਵਿਸ਼ਵ ਹੈ।
ਜਿੱਥੇ
ਚਿੰਤਾ।
ਚਿੰਤਾ, ਚਿੰਤਾ ਉੱਥੇ ਜਿੱਥੇ ਚੇਤਨ, ਜਿੱਥੇ ਚੇਤਨ ਹੈ ਉੱਥੇ ਵਿਸ਼ਵ ਹੈ। ਇਹ ਵਿਸ਼ਵ ਸੰਸਾਰ,
ਤੂੰ ਦੇਖਦਾ,
ਵਿਸ਼ਵ ਸੰਸਾਰ, ਸੰਸਾਰ ਸਹਿਸਾ ਇਹ ਸੰਸਾਰ ਜਿੱਥੇ ਚਿੰਤਾ ਸੰਸਾਰ ਹੈ,
ਜੋ ਤੂੰ ਦੇਖਦਾ।
ਹੂੰ
ਜਿੱਥੇ ਜੀਵ ਆਤਮਾ ਉਹ ਵਿਸ਼ਵ ਹੈ। ਜਿੱਥੇ ਵੀ ਜੀਵ ਆਤਮਾ ਨਹੀਂ ਉਹ ਮੈਟਰ ਹੈ, ਉਹ ਮਾਇਆ ਹੈ।
ਜਿੱਥੇ ਜੀਵਾਤਮਾ ਉੱਥੇ ਹੀ ਚਿੰਤਾ ਹੈ, ਪੱਥਰ 'ਚ ਚਿੰਤਾ ਨਹੀਂ।
ਉਹ ਮਾਇਆ ਹੈ, ਜਿੱਥੇ ਜੀਵ ਆਤਮਾ ਨਹੀਂ ਉਹ ਮਾਇਆ ਤਾਂ ਹੈ, ਉਹਨੂੰ ਕੱਲੀ ਨੂੰ ਮਾਇਆ ਕਹਿੰਦੇ ਨੇ। ਜੋ ਦਿਸੇ ਸੋ ਮਾਇਆ।
ਮਾਇਆ।
ਜਿੱਥੇ ਦਿਸੇ ਔਰ ਅਣਦਿਸੇ ਦੋਏ ਇਕੱਠੇ ਨੇ ਉਹ ਵਿਸ਼ਵ ਹੈ।
ਹੂੰ
ਦਿਸਦਾ ਸਰੀਰ ਹੈ, ਆਤਮਾ ਦੀਦੀ ਨਹੀਂ।
ਉਹ ਜਾਗਾ ਜਾਂ ਵਿਸ਼ਵ ਹੈ।
ਉੱਥੇ ਚਿੰਤਾ ਵੀ ਹੈ। ਇਹ ਵਿਸ਼ਵ ਸੰਸਾਰ ਜੋ ਤੂੰ
ਜੋ ਦੇਖਦਾ
ਜੋ ਤੂੰ ਦੇਖਦਾ
ਜੋ ਦੇਖਦਾ
ਹਰ ਕਾ ਰੂਪ ਹੈ,
ਉਹ ਹਰ ਕਾ ਰੂਪ ਹੈ, ਉਹ ਹਰ ਕਾ ਰੂਪ ਹੈ।
ਚੱਲੇ ਨਾ, ਇਹ ਹਰ ਕਾ ਰੂਪ ਹੈ,
ਹਰ ਗੱਲ।
ਹਰ ਨਹੀਂ ਹੈ।
ਹਰ ਕਾ ਰੂਪ ਹੈ।
ਹਰ ਕਾ ਰੂਪ ਹਰੇ ਦੇ ਅੰਦਰ ਉਹਨੇ ਆਪਣਾ ਰੂਪ ਬਣਾਇਆ ਬਾਹਰ। ਇਹ ਉਹਦਾ ਰੂਪ, ਉਹਦਾ ਸੁਭਾਅ ਹੈ, ਆਪਾਂ ਨੂੰ ਬਾਹਰ ਨਹੀਂ। ਹਰ ਰੂਪ ਨਜ਼ਰ ਨਹੀਂ ਆਇਆ। ਇੱਕ ਖਾਸ ਮੂਰਤ ਨਹੀਂ ਤੂੰ ਬਣਾ ਸਕਦਾ,
ਹਾਂਜੀ।
ਇੱਕ ਖਾਸ ਮੂਰਤੀ ਨਹੀਂ ਬਣਾ ਸਕਦਾ ਵੀ ਇਹ 'ਚ ਹਰ ਹੈ।
ਹਾਂ।
ਹਰ ਜੂਨ ਵਿੱਚ ਹਰ ਹੈ, ਹਰ ਹਿਰਦੇ ਵਿੱਚ ਹਰ ਹੈ, ਘਟ ਘਟ ਮੈਂ।
ਹਰ ਜੁਗ।